ਪਾਰਟੀ ਬਦਲਣ ਤੋਂ ਬਾਅਦ ਜਾਖੜ ਸਾਹਿਬ ਸ਼ਾਇਦ ਭੁੱਲ ਗਏ ਨੇ ਪਰ ਮੈਂ ਚੇਤਾਵਨੀ ਦਵਾ ਦਿੰਦਾ ਹਾਂ ਕਿ ਇਹਨਾਂ ਦੇ ਜਿੱਤੇ ਹੋਏ ਭਾਜਪਾ ਦੇ 240 ਸੰਸਦਾਂ ਦੇ ਵਿੱਚੋਂ 94 ਦੇ ਉੱਤੇ ਕ੍ਰਿਮਿਨਲ ਚਾਰजेस ਚੱਲਦੇ ਪਏ ਨੇ ਤੇ ਉਹਨਾਂ ਦੇ ਵਿੱਚੋਂ 20% ਸੰਸਦਾਂ ਦੇ ਉੱਤੇ ਸੰਗੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਜਿਨ੍ਹਾਂ ਦੇ ਵਿੱਚ ਰੇਪ ਤੇ ਮਟਰ ਵੀ ਸ਼ਾਮਿਲ ਨੇ ਠੀਕ ਹੈ ਜਾਖੜ ਸਾਹਿਬ ਤੁਹਾਨੂੰ ਅਪਰਾਧ ਲੱਗਦਾ ਤੇ ਅਪਰਾਧ ਹੀ ਸਹੀ ਪਰ ਆਪਾਂ ਚਲੋ ਘਰੋਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਜਿਹੜੇ ਆਪਣੇ 94 ਸੰਸਦ ਨੇ ਜਿਨ੍ਹਾਂ ਦੇ ਖਿਲਾਫ سنگੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕਿਉਂਕਿ ਘਰੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ ਵਾਈਗੁਰ ਜੀ ਕਾ ਖਾਲਸਾ ਵਾਈਗੁਰ ਜੀ ਕੀ ਫਤਿਹ ਉਧਰ ਇੱਕ ਪਾਸੇ ਭਾਈ ਅਮਰਤਪਾਲ ਸੋਨ ਨੂੰ ਸੌ ਚੁੱਕਣ ਦੇ ਲਈ ਪ੍ਰੋਲ ਮਿਲੀ ਉਧਰ ਦੂਜੇ ਪਾਸੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਿਆਨ ਆਂਦਾ ਏ ਕਿ ਜਿਸ ਜਿਨ੍ਹਾਂ ਨੇ ਸੰਗੀਨ ਜੁਰਮ ਕੀਤੇ ਨੇ ਉਹਨਾਂ ਨੂੰ ਕੋਈ ਵੀ ਪ੍ਰੋਲ ਨਹੀਂ ਦਿੱਤੀ ਜਾਣੀ ਚਾਹੀਦੀ ਭਾਵੇਂ ਕੋਈ ਜਿੱਤਿਆ ਹੋਵੇ ਭਾਵੇਂ ਕੋਈ ਹਾਰਿਆ ਹੋਵੇ ਪਾਰਟੀ ਬਦਲਣ ਤੋਂ ਬਾਅਦ ਜਾਖੜ ਸਾਹਿਬ ਸ਼ਾਇਦ ਭੁੱਲ ਗਏ ਨੇ ਪਰ ਮੈਂ ਚੇਤਾਵਨੀ ਦਵਾ ਦਿੰਨਾ ਹੈ ਕਿ ਇਹਨਾਂ ਦੇ ਜਿੱਤੇ ਹੋਏ ਭਾਜਪਾ ਦੇ 240 ਸੰਸਦਾਂ ਦੇ ਵਿੱਚੋਂ 94 ਦੇ ਉੱਤੇ ਕ੍ਰਿਮਿਨਲ ਚਾਰਜਸ ਚੱਲਦੇ ਪਏ ਨੇ ਤੇ ਉਹਨਾਂ ਦੇ ਵਿੱਚੋਂ 20% ਸੰਸਦਾਂ ਦੇ ਉੱਤੇ ਸੰਗੀਨ ਜੁਰਮ ਦੇ ਕੇਸ ਚੱਲਦੇ ਪਏ ਨੇ It's rape. ਤੇ ਮਟਰ ਵੀ ਸ਼ਾਮਿਲ ਨੇ ਠੀਕ ਹੈ ਜਾਖੜ ਸਾਹਿਬ ਤੁਹਾਨੂੰ ਅਪਰਾਧ ਲੱਗਦਾ ਤੇ ਅਪਰਾਧ ਹੀ ਸਹੀ ਪਰ ਆਪਾਂ ਚਲੋ ਘਰੋਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਜਿਹੜੇ ਆਪਣੇ 94 ਸੰਸਦ ਨੇ ਜਿਨ੍ਹਾਂ ਦੇ ਖਿਲਾਫ سنگੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕਿਉਂਕਿ ਘਰੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ ਤੇ ਉਹਨਾਂ ਤੇ ਆਪਾਂ ਕਾਰਵਾਈ ਕਰਕੇ ਤੇ ਮੰਗ ਕਰੀਏ ਕਿ ਉਹਨਾਂ 94 ਨੂੰ ਸੰਸਦ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ ਇਹ ਡਬਲ ਸਟੈਂਡਰਡ ਵਾਲੀ ਗੇਮ ਆਪ ਜੀ ਨੂੰ ਜੱਜ ਨਹੀਂ ਜਾਂ ਤਾਂ ਸਾਰਿਆਂ ਦੇ ਲਈ ਨਿਆਂ ਬਧਾਨ ਇੱਕ ਹੋਵੇ ਸਾਰਿਆਂ ਦੇ ਲਈ ਮੈਂਟ ਇੱਕ ਹੋਵੇ ਸਾਰਿਆਂ ਦੇ ਲਈ ਜਾਖੜ ਸਾਹਿਬ ਜਿਹੜਾ ਇਹ ਸਵਿਧਾਨ ਉਹ ਵੀ ਇੱਕ ਹੋਵੇ ਫਿਰ ਜਾਖੜ ਸਾਹਿਬ ਆਪਣੀ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਲੀਅਰ ਕਰ ਦਿਓ ਕਿ ਇੱਕ ਕਮਿਊਨਿਟੀ ਦੇ ਲਈ ਸਵਿਧਾਨ ਵੱਖਰਾ ਹੈ ਤੇ ਦੂਜੀ ਕਮਿਊਨਿਟੀ ਦੇ ਲਈ ਵੱਖਰਾ ਹੈ ਆਪਣੇ ਤਾਂ ਕਈ ਮੈਂਬਰ ਪਾਰਲੀਮੈਂਟਾਂ ਨੇ ਜਾਖੜ ਸਾਹਿਬ ਰਿਕਾਰਡ ਤੱਕ ਤੋੜ ਦਿੱਤੇ ਐਨੇ ਕ੍ਰਿਮੀਨਲ ਚਾਰਜਸ ਉਹਨਾਂ ਦੇ ਉੱਤੇ ਅੱਜ ਲੱਗੇ ਹੋਏ ਨੇ ਜੇ ਜੇ ਜਾਖੜ ਸਾਹਿਬ ਉਹ ਲੋਕ ਬਾਹਰ ਨੇ ਤੇ ਭਾਈ ਅਮਰਤਪਾਲ ਤੋਂ ਬਾਹਰ ਕਿਉਂ ਨਾ ਆਵੇ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਰਟੀ ਬਦਲਣ ਤੋਂ ਬਾਅਦ ਜਾਖੜ ਸਾਹਿਬ ਸ਼ਾਇਦ ਭੁੱਲ ਗਏ ਨੇ ਪਰ ਮੈਂ ਚੇਤਾਵਨੀ ਦਵਾ ਦਿੰਦਾ ਹਾਂ ਕਿ ਇਹਨਾਂ ਦੇ ਜਿੱਤੇ ਹੋਏ ਭਾਜਪਾ ਦੇ 240 ਸੰਸਦਾਂ ਦੇ ਵਿੱਚੋਂ 94 ਦੇ ਉੱਤੇ ਕ੍ਰਿਮਿਨਲ ਚਾਰजेस ਚੱਲਦੇ ਪਏ ਨੇ ਤੇ ਉਹਨਾਂ ਦੇ ਵਿੱਚੋਂ 20% ਸੰਸਦਾਂ ਦੇ ਉੱਤੇ سنگੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਜਿਨ੍ਹਾਂ ਦੇ ਵਿੱਚ ਰੇਪ ਤੇ ਮਰਟਰ ਵੀ ਸ਼ਾਮਿਲ ਨੇ ਠੀਕ ਹੈ ਜਾਖੜ ਸਾਹਿਬ ਤੁਹਾਨੂੰ ਅਪਰਾਧ ਲੱਗਦਾ ਤੇ ਅਪਰਾਧ ਹੀ ਸਹੀ ਪਰ ਆਪਾਂ ਚਲੋ ਘਰੋਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਜਿਹੜੇ ਆਪਣੇ 94 ਸੰਸਦ ਨੇ ਜਿਨ੍ਹਾਂ ਦੇ ਖਿਲਾਫ سنگੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕਿਉਂਕਿ ਘਰੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਧਰ ਇੱਕ ਪਾਸੇ ਭਾਈ ਅਮਰਪਾਲ ਸੋਨ ਨੂੰ ਸੌ ਚੱਕਣ ਦੇ ਲਈ ਪ੍ਰੋਲ ਮਿਲੀ ਉਧਰ ਦੂਜੇ ਪਾਸੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਿਆਨ ਆਂਦਾ ਏ ਕਿ ਜਿਸ ਜਿਨ੍ਹਾਂ ਨੇ ਸੰਗੀਨ ਜੁਰਮ ਕੀਤੇ ਨੇ ਉਹਨਾਂ ਨੂੰ ਕੋਈ ਵੀ ਪ੍ਰੋਲ ਨਹੀਂ ਦਿੱਤੀ ਜਾਣੀ ਚਾਹੀਦੀ ਭਾਵੇਂ ਕੋਈ ਜਿੱਤਿਆ ਹੋਵੇ ਭਾਵੇਂ ਕੋਈ ਹਾਰਿਆ ਹੋਵੇ ਪਾਰਟੀ ਬਦਲਣ ਤੋਂ ਬਾਅਦ ਜਾਖੜ ਸਾਹਿਬ ਸ਼ਾਇਦ ਭੁੱਲ ਗਏ ਨੇ ਪਰ ਮੈਂ ਚੇਤਾਵਨੀ ਦਵਾ ਦਿੰਦਾ ਹਾਂ ਕਿ ਇਹਨਾਂ ਦੇ ਜਿੱਤੇ ਹੋਏ ਭਾਜਪਾ ਦੇ 240 ਸੰਸਦਾਂ ਦੇ ਵਿੱਚੋਂ 94 ਦੇ ਉੱਤੇ ਕ੍ਰਿਮਿਨਲ ਚਾਰਜਸ ਚੱਲਦੇ ਪਏ ਨੇ ਤੇ ਉਹਨਾਂ ਦੇ ਵਿੱਚੋਂ 20% ਸੰਸਦਾਂ ਦੇ ਉੱਤੇ ਸੰਗੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਜ it's rape ਤੇ ਮਰਟਰ ਵੀ ਸ਼ਾਮਿਲ ਨੇ ਠੀਕ ਹੈ ਜਾਖੜ ਸਾਹਿਬ ਤੁਹਾਨੂੰ ਅਪਰਾਧ ਲੱਗਦਾ ਤੇ ਅਪਰਾਧ ਹੀ ਸਹੀ ਪਰ ਆਪਾਂ ਚਲੋ ਘਰੋਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਜਿਹੜੇ ਆਪਣੇ 94 ਸੰਸਦ ਨੇ ਜਿਨ੍ਹਾਂ ਦੇ ਖਿਲਾਫ سنگੀਨ ਜੁਰਮ ਦੇ ਕੇਸ ਚੱਲਦੇ ਪਏ ਨੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕਿਉਂਕਿ ਘਰੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ ਤੇ ਉਹਨਾਂ ਤੇ ਆਪਾਂ ਕਾਰਵਾਈ ਕਰਕੇ ਤੇ ਮੰਗ ਕਰੀਏ ਕਿ ਉਹਨਾਂ 94 ਨੂੰ ਸੰਸਦ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ ਇਹ ਡਬਲ ਸਟੈਂਡਰਡ ਵਾਲੀ ਗੇਮ ਆਪ ਜੀ ਨੂੰ ਜੱਜ ਤੇ ਨਹੀਂ ਜਾਂ ਤਾਂ ਸਾਰਿਆਂ ਦੇ ਲਈ ਨਿਆਂ ਵਿਧਾਨ ਇੱਕ ਹੋਵੇ ਸਾਰਿਆਂ ਦੇ ਲਈ ਸਟੇਟਮੈਂਟ ਇੱਕ ਹੋਵੇ ਸਾਰਿਆਂ ਦੇ ਲਈ ਜਾਖੜ ਸਾਹਿਬ ਜਿਹੜਾ ਇਹ ਸਬਧਾਨ ਉਹ ਵੀ ਇੱਕ ਹੋਵੇ ਜਾਂ ਫਿਰ ਜਾਖੜ ਸਾਹਿਬ ਆਪਣੀ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਲੀਅਰ ਕਰ ਦਿਓ ਕਿ ਇੱਕ ਕਮਿਊਨਿਟੀ ਦੇ ਲਈ ਸਬਧਾਨ ਵੱਖਰਾ ਹੈ ਤੇ ਦੂਜੀ ਕਮਿਊਨਿਟੀ ਦੇ ਲਈ ਵੱਖਰਾ ਹੈ ਆਪਣੇ ਤਾਂ ਕਈ ਮੈਂਬਰ ਪਾਰਲੀਮੈਂਟਾਂ ਨੇ ਜਾਖੜ ਸਾਹਿਬ ਰਿਕਾਰਡ ਤੱਕ ਤੋੜ ਦਿੱਤੇ ਐਨੇ ਕ੍ਰਿਮੀਨਲ ਚਾਰਜਸ ਉਹਨਾਂ ਦੇ ਉੱਤੇ ਅੱਜ ਲੱਗੇ ਹੋਏ ਨੇ ਤੇ ਜੇ ਜਾਖੜ ਸਾਹਿਬ ਉਹ ਲੋਕ ਬਾਹਰ ਨੇ ਤੇ ਭਾਈ ਅਮਰਤਪਾਲ ਤੋਂ ਬਾਹਰ ਕਿਉਂ ਨਾ ਆਵੇ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ